ਸਰ, ਦੇ ਜਾਣਕਾਰੀ ਅੱਜ ਇੱਕ ਲਾਂਚ ਕੀਤੀ ਜਾ ਰਹੀ ਹੈ 2050 ਨੂੰ ਲੈ ਕੇ, ਕੀ ਮੋਟਿਵ ਹੈ ਤੇ ਕੀ ਮੈਸੇਜ ਹੈ ਜਿਹੜਾ ਆਮ ਪਬਲਿਕ ਨੂੰ ਤੁਸੀਂ ਸਾਡੇ ਜਰੀਏ ਦੇਣਾ ਚਾਹੁੰਦੇ ਹੋ?
ਦੇਖੋ ਕਿ ਜਿੱਦਾਂ ਅਸੀਂ ਦੇਖਦੇ ਹਾਂ, ਆਮ ਤੌਰ ਤੇ ਜਿਹੜੀ ਅਸੀਂ ਵਿਜ਼ਨ ਬਣਾਉਂਦੇ ਹਾਂ, ਉਹ ਅਸੀਂ ਨਾਰਮਲੀ 5 ਸਾਲ ਦੀ ਬਣਾਉਂਦੇ ਹਾਂ। ਸੋ ਆਈਡੀਆ ਆ ਸੀਗਾ ਕਿ ਕਿਉਂਕਿ ਹੁਣ 2025 ਆ ਗਿਆ ਤੇ 2050 ਤੱਕ ਇੱਕ ਜਨਰੇਸ਼ਨ ਘੱਟੋ ਘੱਟ ਹੋਰ ਨਿਕਲ ਜਾਊਗੀ। ਸੋ ਅਸੀਂ ਚਾਹੁੰਦੇ ਸੀਗੇ ਕਿ ਜ਼ਿਲ੍ਹੇ ਮੋਗੇ ਨੂੰ ਅਸੀਂ 25 ਸਾਲ ਦੀ ਵਿਜ਼ਨ ਦਈਏ ਤਾਂ ਕਿ 2050 'ਚ ਸਾਡਾ ਜਿਹੜਾ ਮੋਗਾ ਜ਼ਿਲ੍ਹਾ ਹੈਗਾ, ਉਹ ਕਿੱਦਾਂ ਦਾ ਦਿਖੇ। ਉਸ ਦੇ ਬਾਰੇ ਅਸੀਂ ਚਾਹੁੰਦੇ ਸੀਗੇ ਕਿ ਜਿਹੜੇ ਲੋਕ ਇੱਥੋਂ ਦੇ ਜੰਮੇ ਹੈ, ਜਿਹੜੇ ਇੱਥੋਂ ਪਲੇ ਹੈ, ਜਿਹੜੇ ਇੱਥੇ ਪੜ੍ਹੇ ਹੈ, ਜਿਹੜੇ ਇੰਨੇ ਸਾਲਾਂ ਤੋਂ ਇੱਥੇ ਵਿਚਰ ਰਹੇ ਹੈ, ਇੱਥੋਂ ਦੇ ਬਾਸ਼ਿੰਦੇ, ਸਾਡੇ ਆਪਣੇ ਸਿਟੀਜ਼ਨ ਜਿਹੜੇ ਮੋਗੇ ਦੇ, ਉਹਨਾਂ ਤੋਂ ਅਸੀਂ ਸੁਝਾਅ ਲਈਏ ਕਿ ਤੁਸੀਂ 2050 ਦੇ ਮੋਗਾ ਨੂੰ ਕਿੱਦਾਂ ਦੇਖਣਾ ਚਾਹੁੰਦੇ ਹੈ। ਇਸ ਕਰਕੇ ਅਸੀਂ ਇਹ ਸਕੀਮ ਲਾਂਚ ਕੀਤੀ ਹੈ। ਇਹ 'ਚ ਅਸੀਂ ਸਾਰੇ ਜਿਹੜੇ ਸਾਡੇ ਮੋਗੇ ਦੇ ਰੈਜ਼ੀਡੈਂਟਸ ਹੈ, ਚਾਹੇ ਉਹ ਬਾਹਰ ਵੀ ਚਲੇ ਗਏ, ਕੋਈ NRIs ਹੈਗੇ ਹੈ, ਅਸੀਂ ਗੂਗਲ ਫਾਰਮ ਦੇ ਥਰੂ ਉਹਨਾਂ ਸਾਰਿਆਂ ਤੋਂ ਉਹਨਾਂ ਦੇ ਸੁਝਾਅ ਲਵਾਂਗੇ। ਜਿਹੜੀ ਜਿਹੜੀਆਂ ਸਕੀਮ ਸਾਡੇ ਕੋਲ ਇਸ ਵੇਲੇ ਚੱਲ ਰਹੀਆਂ ਹੈਗੀਆਂ, ਉਹ ਸਕੀਮਸ ਦੇ ਅੰਤਰਗਤ ਅਸੀਂ ਉਹ ਜਿਹੜੇ ਆਈਡੀਆਜ਼ ਹੈ, ਉਹਨਾਂ ਨੂੰ ਢਾਲਣ ਦੀ ਕੋਸ਼ਿਸ਼ ਕਰਾਂਗੇ ਐਂਡ ਇੱਕ ਰੋਡ ਮੈਪ ਤਿਆਰ ਕਰਾਂਗੇ ਕਿ 2050 'ਚ ਸਾਡਾ ਜ਼ਿਲ੍ਹਾ ਮੋਗਾ ਕਿਸ ਤਰੀਕੇ ਨਾਲ ਵਿਕਸਿਤ ਜ਼ਿਲ੍ਹਾ ਬਣੇ ਤੇ ਸਾਰੇ ਜ਼ਿਲ੍ਹਿਆਂ ਨਾਲੋਂ ਵਧੀਆ ਇੱਕ ਸਾਫ਼ ਸੁਥਰਾ, ਸੋਹਣਾ, ਤੁਹਾਡੇ ਸਾਰਿਆਂ ਦਾ ਹਰਮਨ ਪਿਆਰਾ ਜ਼ਿਲ੍ਹਾ ਬਣੇ।
ਤੁਸੀਂ ਸਕੀਮਾਂ ਦੀ ਗੱਲ ਕੀਤੀ ਸਰ, ਕਿਹੜੀਆਂ ਕਿਹੜੀਆਂ ਜਿਹੜੀਆਂ ਸਕੀਮਾਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਇਹਨੂੰ ਡਿਵੈਲਪਮੈਂਟ ਦੇ ਵਿੱਚ ਤਾਂ ਲੈ ਕੇ ਜਾ ਸਕਦੀਆਂ ਤੇ ਕਿਹੜੀਆਂ ਹੁਣ ਨਵੀਆਂ ਸਕੀਮਾਂ ਦੀ ਲਾਂਚ ਕੀਤੀ ਹੋ ਰਹੀ?
ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਹੁਣ ਕਾਫੀ ਹੱਦ ਤੱਕ ਡਿਵੈਲਪਮੈਂਟ ਦੇ ਪੱਖੋਂ ਮੋਗਾ ਕਾਫੀ ਤੇਜ਼ੀ ਨਾਲ ਉਹਦੀ ਸਪੀਡ ਫੜੀ ਹੋਈ ਹੈ। ਅਸੀਂ ਨੀਤੀ ਆਯੋਗ ਦੇ ਜਿਹੜੇ ਐਸਪੀਰੇਸ਼ਨਲ ਡਿਸਟ੍ਰਿਕਟ ਪ੍ਰੋਗਰਾਮ ਹੈ, ਉਹ 'ਚ ਵੀ ਅਸੀਂ ਪੂਰੇ ਭਾਰਤ 'ਚ 9ਵੇਂ ਨੰਬਰ ਤੇ ਆਏ ਸੀਗੇ। ਸੋ ਸਾਡਾ ਆਈਡੀਆ ਸੀਗਾ ਕਿ ਅਸੀਂ 5 ਸਾਲ ਦੀ ਵਿਜ਼ਨ ਲੈਣ ਦੀ ਬਜਾਏ ਅਸੀਂ 25 ਸਾਲ ਦੀ ਵਿਜ਼ਨ ਲਈਏ ਤਾਂ ਕਿ ਇੱਕ ਸਸਟੇਨੇਬਲ ਤਰੀਕੇ ਦੇ ਨਾਲ ਸਾਰਿਆਂ ਨੂੰ ਸੰਮਿਲਿਤ ਕਰਦੇ ਹੋਏ, ਹਰ ਵਰਗ ਨੂੰ ਉਸ ਦੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਦਿੰਦੇ ਹੋਏ ਅਸੀਂ ਇਹਨੂੰ ਅੱਗੇ ਲੈ ਕੇ ਜਾਈਏ, ਜਿਹ 'ਚ ਹਰ ਵਰਗ ਦੇ ਬਾਰੇ, ਭਾਵੇਂ ਉਹ ਹੈਲਥ ਹੋਵੇ, ਭਾਵੇਂ ਐਜੂਕੇਸ਼ਨ ਹੋਵੇ, ਭਾਵੇਂ ਐਨਵਾਇਰਮੈਂਟ ਹੋਵੇ। ਆਪਾਂ ਟੂਰਿਜ਼ਮ ਨੂੰ ਵੀ ਬੜ੍ਹਾਵਾ ਦੇਣ ਵਾਸਤੇ ਇੱਕ ਪੁਆਇੰਟ ਰੱਖਿਆ, ਲਾਅ ਐਂਡ ਆਰਡਰ ਨੂੰ ਵੀ ਰੱਖਿਆ, ਬਟ ਮੇਨ ਸਾਡਾ ਜਿਹੜਾ ਮੋਟਿਵ ਹੈ, ਉਹ ਸਸਟੇਨੇਬਲ ਡਿਵੈਲਪਮੈਂਟ ਹੈ, ਜਦੋਂ ਵੀ ਆਪਾਂ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਸੋ 25 ਸਾਲ ਅੱਗੇ ਜਾ ਕੇ ਜਿਹੜੀ ਸਾਡੀ ਡਿਵੈਲਪਮੈਂਟ ਹੈ, ਉਹ 'ਚ ਹਰ ਵਰਗ ਦੀ ਡਿਵੈਲਪਮੈਂਟ ਹੋਵੇ ਐਂਡ ਹਰ ਵਰਗ ਨੂੰ ਅਸੀਂ ਸੰਮਿਲਿਤ ਕਰਕੇ ਇੱਕ ਬੜੇ ਵਧੀਆ ਤਰੀਕੇ ਨਾਲ ਇਹ ਡਿਵੈਲਪਮੈਂਟ ਕੀਤੀ ਜਾਵੇ ਤਾਂ ਕਿ ਅਸੀਂ ਸੁਸਾਇਟੀ ਨੂੰ, ਐਨਵਾਇਰਮੈਂਟ ਨੂੰ ਹਰ ਪੱਖੋਂ ਬਚਾਈਏ ਤੇ ਲੋਕਾਂ ਦੀ ਜਿਹੜੀ ਮਨ ਭਾਉਂਦਾ ਜ਼ਿਲ੍ਹਾ, ਉਹਨੂੰ ਆਪਾਂ ਤਿਆਰ ਕਰੀਏ।
ਸਰ, ਇਹ ਜਿਹੜੀ ਇਹ ਸਕੀਮ ਦਾ ਆਪਾਂ ਜੇ ਗਰਾਊਂਡ ਲੈਵਲ ਤੋਂ ਸਟਾਰਟ ਕਰਨੀ ਚਾਹੀਏ ਤੇ ਫਿਰ, ਕਿਉਂਕਿ ਅਨਪੜ੍ਹ ਹੈ ਲੋਕ, ਕਈ ਇਹੋ ਜਿਹੇ ਵੀ ਹੈ ਜਿਨ੍ਹਾਂ ਨੂੰ ਨਹੀਂ ਪਤਾ ਇਹਨਾਂ ਸਕੀਮਾਂ ਬਾਰੇ, ਕਿਸ ਤਰ੍ਹਾਂ ਕਰ ਸਕਦੇ?
ਅਸੀਂ ਇਹਨੂੰ ਹਰ ਤਰੀਕੇ ਨਾਲ ਲਾਂਚ ਕਰ ਰਹੇ ਹਾਂ। ਡਿਜੀਟਲ ਡਿਵਾਈਡ ਸਾਨੂੰ ਪਤਾ ਇੱਕ ਪ੍ਰੋਬਲਮ ਹੈਗੀ ਹੈ, ਸੋ ਜਿਹੜੇ ਲੋਕ ਅਨਪੜ੍ਹ ਹੈਗੇ ਆ ਜਾਂ ਲੋਕ ਮੋਬਾਈਲ ਵਗੈਰਾ ਨਹੀਂ ਯੂਜ਼ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਗੂਗਲ ਫਾਰਮ ਚਲਾਉਣ 'ਚ ਦਿੱਕਤ ਆਉਂਦੀ ਹੈ, ਉਹਨਾਂ ਵਾਸਤੇ ਅਸੀਂ ਸੁਝਾਅ ਬਕਸੇ ਹਰ ਸਰਕਾਰੀ ਡਿਪਾਰਟਮੈਂਟ ਦੇ ਆਫਿਸ 'ਚ ਲਗਾਵਾਂਗੇ, ਜਿੱਥੇ ਉਹ ਆ ਕੇ ਆਪਣੇ ਸੁਝਾਅ ਦੇ ਸਕਦੇ। ਜਿਹੜੇ ਵਧੀਆ ਸੁਝਾਅ ਹੋਣਗੇ, ਉਹਨਾਂ ਨੂੰ ਹਰ ਹਫਤੇ ਸਾਡੇ ਨੋਟਿਸ ਬੋਰਡ ਤੇ ਵੀ ਆਪਾਂ ਡਿਸਪਲੇ ਕਰਾਂਗੇ, ਤਾਂ ਕਿ ਬਾਕੀਆਂ ਨੂੰ ਵੀ ਉਸ ਸੁਝਾਅ ਨਾਲ ਇੱਕ ਆਈਡੀਆ ਮਿਲੇ ਕਿ ਉਹ ਕਿਸ ਤਰੀਕੇ ਨਾਲ ਦੀ ਆਪਾਂ ਸੋਚ ਬਣਾਉਣਾ ਚਾਹੁੰਦੇ ਹਾਂ। ਮੇਨ ਸਾਡਾ ਮਕਸਦ ਆ ਹੈਗਾ ਕਿ ਲੋਕਾਂ ਨੂੰ, ਆਪਣੇ ਸਾਰੇ ਮੋਗੇ ਵਾਸੀਆਂ ਨੂੰ ਇਹ ਫੋਰਸ ਕਰਨਾ ਕਿ ਉਹ 25 ਸਾਲ ਅੱਗੇ ਦਾ ਮੋਗਾ ਕਿੱਦਾਂ ਦਾ ਦੇਖਣਾ ਚਾਹੁੰਦੇ ਆ, ਉਸ ਦੇ ਬਾਰੇ ਉਹ ਸਾਨੂੰ ਸੁਝਾਅ ਦੇਣ।
ਸੈਂਟਰ ਦੀਆਂ ਕਾਫੀ ਪਾਲਿਸੀਆਂ ਆਉਂਦੀਆਂ ਜਿਹੜੀਆਂ ਕਿ ਅੱਗੇ ਵਧਾਉਣ ਵਾਸਤੇ ਹੁੰਦੀਆਂ ਵੀ ਡਿਵੈਲਪਮੈਂਟ ਵੱਧਦੀ ਰਹੇ, ਐਗਰੀਕਲਚਰ ਨੂੰ ਚੱਕਿਆ ਜਾਵੇ। ਪਬਲਿਕ ਤੱਕ ਉਹ ਨਹੀਂ, ਉਹਨਾਂ ਨੂੰ ਅਵੇਅਰਨੈਸ ਮਿਲਦੀ ਤੇ ਕਾਫੀ ਉਹਨਾਂ ਨੂੰ ਦਿੱਕਤ ਆਉਂਦੀ ਹੈ। ਕੀ ਈਜ਼ੀ ਤਰੀਕੇ ਨਾਲ ਉਹਨਾਂ ਕੋਲ ਕਿਹੜਾ ਹੈਗਾ ਜਿਹੜਾ ਪ੍ਰਸ਼ਾਸਨ ਉਹਨਾਂ ਨੂੰ ਦਿੱਤਾ ਜਾਏਗਾ?
ਸਭ ਤੋਂ ਵਧੀਆ ਤੇ ਈਜ਼ੀ ਤਰੀਕਾ ਮੇਰੇ ਮੀਡੀਆ ਦੇ ਮੇਰੇ ਭਰਾ ਭੈਣ ਹੈਗੇ ਆ, ਜਿਹੜੇ ਮੇਰੇ ਸਾਹਮਣੇ ਖੜੇ ਹੈਗੇ ਆ, ਐਂਡ ਤੁਹਾਡੇ ਥਰੂ ਅਸੀਂ ਘਰ ਘਰ ਇਹ ਮੈਸੇਜ ਲੈ ਕੇ ਜਾਣਾ ਚਾਹੁੰਦੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੀ ਇਹੀ ਵਿਜ਼ਨ ਹੈ ਕਿ ਆਪਾਂ ਰੰਗਲਾ ਪੰਜਾਬ ਬਣਾਈਏ। ਸੋ ਇਸ ਰੰਗਲਾ ਪੰਜਾਬ ਦੀ ਵਿਜ਼ਨ ਦੇ ਅੰਤਰਗਤ ਅਸੀਂ ਮੋਗੇ ਜ਼ਿਲ੍ਹੇ 'ਚ ਆ ਇਵੈਂਟ ਅੱਜ ਲਾਂਚ ਕਰ ਰਹੇ ਹਾਂ। ਅਸੀਂ ਚਾਹੁੰਦੇ ਕਿ ਸਾਡੀ ਆਵਾਜ਼ ਹਰ ਕਿਸੇ ਕੋਲ ਪਹੁੰਚੇ, ਹਰ ਉਸ ਘਰ ਕੋਲ ਪਹੁੰਚੇ ਤੇ ਜਿਹੜੀ ਅਸੀਂ ਸਕੀਮਸ ਬਣਾਈਏ, ਉਹ ਲੋਕਾਂ ਨੂੰ ਸੁਣਨ ਤੋਂ ਬਾਅਦ, ਉਹਨਾਂ ਨੂੰ ਜਾਣਨ ਤੋਂ ਬਾਅਦ, ਉਹਨਾਂ ਦੀ ਵਿਜ਼ਨ ਸਮਝਣ ਤੋਂ ਬਾਅਦ ਹੀ ਅਸੀਂ ਉਹ ਪ੍ਰੋਜੈਕਟਾਂ ਤੇ ਕੰਮ ਕਰੀਏ, ਤਾਂ ਕਿ ਅਸੀਂ ਮੋਗੇ ਜ਼ਿਲ੍ਹੇ ਨੂੰ ਮੋਗਾ ਵਾਸੀਆਂ ਦੇ ਵਿਜ਼ਨ ਦੇ ਹਿਸਾਬ ਨਾਲ ਬਣਾ ਸਕੀਏ।